ਬਦਲਾਅ ਸੀਗਾ ਪੰਜਾਬ ਦੇ ਵਿੱਚ, ਅੱਜ ਉਹ ਚੰਡੀਗੜ੍ਹ ਦੇ ਵਿੱਚ ਵੀ ਫਿਰਦਾ ਸੀਗਾ। ਆਪਣੀ ਬੇਰੁਜ਼ਗਾਰ ਸਾਂਝੇ ਮੋਰਚੇ ਦੀ ਮੀਟਿੰਗ ਵਾਸਤੇ ਜਦੋਂ ਅਸੀਂ ਆਏ ਹਾਂ, ਸਾਨੂੰ ਕਿਹਾ ਜਾ ਰਿਹਾ ਮੁੱਖ ਮੰਤਰੀ ਨਹੀਂ, ਜਦ ਕਿ ਬਜਟ ਸੈਸ਼ਨ ਚੱਲ ਰਿਹਾ, ਸਾਡੇ ਕੋਲ ਦੀ ਲੰਘ ਕੇ ਗਿਆ ਮੁੱਖ ਮੰਤਰੀ। ਅਸੀਂ ਇਸ਼ਾਰਾ ਵੀ ਕੀਤਾ, ਪੁੱਛਿਆ ਵੀ ਹੈ ਕਿ ਤੁਸੀਂ ਤਾਂ ਕਹਿੰਦੇ ਸੀ ਰਾਹ 'ਚ ਖੜ੍ਹ ਕੇ ਅਸੀਂ ਮੀਟਿੰਗ ਕਰ ਲਿਆ ਕਰਾਂਗੇ, ਆਹ ਅਸੀਂ ਰਾਹ 'ਚ ਹੀ ਖੜ੍ਹੇ ਹੋਏ ਹਾਂ, ਤੇਰੀ ਕੋਠੀ ਹੋ ਕੇ ਖੜ੍ਹੇ ਹਾਂ। ਨਾ ਕੋਈ ਪਾਣੀ ਦਾ ਪੀਣ ਦਾ ਪ੍ਰਬੰਧ ਹੈ, ਨਾ ਬੈਠਣ ਖੜ੍ਹਨ ਦਾ, ਸਾਡੀਆਂ ਭੈਣਾਂ ਵਾਸਤੇ ਕੋਈ, ਸਾਡੇ ਸਾਥੀਆਂ ਵਾਸਤੇ ਵਾਸ਼ਰੂਮ ਦਾ ਕੋਈ ਪ੍ਰਬੰਧ ਨਹੀਂ। ਸਵੇਰੇ 11 ਵਜੇ ਤੋਂ ਲੈ ਕੇ 4-5 ਘੰਟੇ ਤੋਂ ਲਗਾਤਾਰ ਉਡੀਕ ਕਰ ਰਹੇ ਹਾਂ, ਕੋਈ ਮੀਟਿੰਗ ਨਹੀਂ ਕੀਤੀ ਗਈ। ਜਿਹੜਾ ਸਾਨੂੰ ਪਹਿਲਾਂ ਡਰ ਸੀ ਕਿ ਜਾਂ ਤਾਂ ਮੀਟਿੰਗ ਹੋਣੀ ਨਹੀਂ ਜਾਂ ਬੇਸਿੱਟਾ ਰਹਿਣੀ ਹੈ, ਤਾਂ ਬੇਸਿੱਟਾ ਮੀਟਿੰਗ ਰਹਿਣੀ ਸੀ, ਕਿਉਂਕਿ OSD ਖਾਲੀ ਹੱਥ ਬੈਠਾ ਹੈ। ਕੱਲ੍ਹ ਵੀ ਸਾਡੇ ਸਾਥੀ ਮੀਟਿੰਗ ਕਰਕੇ ਗਏ ਆ। ਸਾਨੂੰ ਸਾਡੀ ਭਰਤੀ ਸੰਬੰਧੀ ਉਹਨਾਂ ਕੋਲੇ ਕੋਈ ਠੋਸ ਤੱਤ ਨਹੀਂ, ਕੋਈ ਉਹਨਾਂ ਕੋਲੇ ਸਾਡੀ ਭਰਤੀ ਸੰਬੰਧੀ ਠੋਸ ਜਵਾਬ ਨਹੀਂ, ਕੋਈ ਉਹਨਾਂ ਕੋਲੇ ਮਹਿਕਮਾ ਨਹੀਂ ਸਿੱਖਿਆ ਜਾਂ ਹੈਲਥ ਦਾ, ਤਾਂ ਖਾਲੀ ਬੈਠੇ ਆ, ਤਾਂ ਕਰਕੇ ਸਾਡੀ ਮੀਟਿੰਗ ਅੱਜ ਨਹੀਂ ਹੋਈ। ਤੁਹਾਨੂੰ ਬੇਰੁਜ਼ਗਾਰ ਸਾਥੀ ਹੁਣ ਇਸ ਗੱਲ ਤੇ ਜਿਹੜਾ ਤਕਲੀਫ ਹੋਣੀ ਚਾਹੀਦੀ ਹੈ, ਤੁਹਾਡੇ ਇਸ ਗੱਲ ਤੇ ਚੀਸ ਪੈਣੀ ਚਾਹੀਦੀ ਹੈ ਕਿ ਜਿਹੜੇ ਤੁਹਾਡੇ ਪਿੰਡਾਂ 'ਚ ਘਰਾਂ 'ਚ ਆ ਕੇ ਪੈਰੀਂ ਹੱਥ ਲਾਉਂਦੇ ਸੀ, ਕਹਿੰਦੇ ਤੁਹਾਡੇ ਪਿੰਡ ਆ ਜਾਇਆ ਕਰਾਂਗੇ, ਤੁਹਾਡੇ ਘਰੇ ਆ ਜਾਇਆ ਕਰਾਂਗੇ, ਤੁਹਾਡੇ ਪਿੰਡ ਦੇ ਵਿੱਚੋਂ ਜਿਹੜਾ ਸੈਸ਼ਨ ਚੱਲਣੇ ਹੈ, ਵਿਧਾਨ ਸਭਾ ਚੱਲਣੀ ਹੈ, ਉਹਨਾਂ ਨੇ ਹੀ ਅੱਜ ਸਾਨੂੰ ਚੰਡੀਗੜ੍ਹ 'ਚ ਨਹੀਂ ਪੁੱਛਿਆ, ਕਿਸੇ ਦੀ ਗੱਲ ਨਹੀਂ ਸੁਣੀ। ਸਵੇਰ ਤੋਂ ਲੈ ਕੇ ਲਗਾਤਾਰ ਟਾਲੇ ਲਾਏ ਜਾ ਰਹੇ ਆ, ਇਸ ਕਰਕੇ ਅੱਜ ਦੀ ਮੀਟਿੰਗ ਨਹੀਂ ਹੋਈ। 8 ਤਰੀਕ ਨੂੰ, ਪਰਸੋਂ ਨੂੰ, 8 ਮਾਰਚ ਨੂੰ ਮਹਿਲਾ ਦਿਵਸ ਵਾਲੇ ਦਿਨ, ਕਿਉਂਕਿ 15 ਤਰੀਕ ਦੇ ਨੇੜੇ ਤੇੜੇ ਜਾਬਤਾ ਲੱਗ ਜਾਣਾ, ਵੱਡੀ ਗਿਣਤੀ ਦੇ ਵਿੱਚ ਆਪਾਂ ਸੰਗਰੂਰ ਪਹੁੰਚਣਾ। ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ ਮੈਂ ਸੁਖਵਿੰਦਰ ਸਿੰਘ ਢਿਲਵਾਂ।